ਜੀ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ। ਅੱਜ ਆਪਾਂ ਕਈ ਸੰਦ ਸੇਲ ਵਾਸਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਹਿਲਾਂ ਜੀ ਫੋਰਡ 3600 ਟਰੈਕਟਰ ਵਿਕਾਊ ਆ, 1983 ਮਾਡਲ, ਏਰੀਆ ਕੋਟਕਪੂਰਾ, ਪੰਜਾਬ ਨੰਬਰ ਆ ਜੀ। ਟਾਇਰ ਨਵੇਂ ਆ, 90 95 ਪੈਸੇ। ਰੇਟ 1,20,000 ਰੁਪਏ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਸਾਰਾ ਟਰੈਕਟਰ ਓਰੀਜਨਲ ਆ। 99148 44800, 99148 44800, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਹੋਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਕਿਸੇ ਵੀ ਸਾਧਨ ਦਾ ਜੀ, ਰੇਟ ਦੇਖ ਕੇ ਨਾ ਭੱਜਿਆ ਕਰੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ, ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ, ਪੱਕੇ ਟਾਇਰਾਂ 'ਚ। ਅੱਗੇ ਜੀ ਪ੍ਰੀਤ 6049 ਟਰੈਕਟਰ ਆ, ਸਾਰਾ ਕੰਮ ਟਰੈਕਟਰ ਦਾ ਹੋਇਆ ਜੀ, 12 ਮਾਡਲ ਆ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ ਜੀ। ਰੇਟ 2,90,000 ਰੁਪਿਆ, ਏਰੀਆ ਗਿੱਦੜਬਾਹਾ ਜੀ। 9417148607, 9417148607, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਅੱਧੇ ਟਾਇਰਾਂ ਦੇ ਵਿੱਚ ਆ, ਪੰਜਾਬ ਨੰਬਰ ਆ ਜੀ। ਸਾਰਾ ਕੰਮ ਟਰੈਕਟਰ ਦਾ ਹੋਇਆਗਾ, ਨਵੇਂ ਲਿਫਟ ਪੰਪ ਲੱਗਿਆ, ਡੀਜ਼ਲ ਪੰਪ, ਕਲੱਚ ਪਲੇਟਾਂ ਦਾ ਸਾਰਾ ਕੰਮ ਡਬਲ ਡਿਸਟ੍ਰੀਬਿਊਟਰ ਦਾ ਹੋਇਆ ਜੀ। ਅੱਗੇ ਜੀ ਸਵਰਾਜ 855 ਟਰੈਕਟਰ ਆ, ਪੰਜਾਬ ਨੰਬਰ ਆ ਜੀ, ਨਾਭੀ ਰੰਗ ਦੇ ਵਿੱਚ, 99 model, double clutch, engine gear ਦਾ ਵਧੀਆ ਜੀ, ਵਾਹ ਕੇ ਚਲਾ ਕੇ ਦੇਖ ਸਕਦੇ ਹੋ। ਕਿਰਲੋਸਕਰ ਇੰਜਨ ਦੇ ਵਿੱਚ ਆ, ਬੰਪਰ, ਛਤਰੀ, ਡੰਡਾ, ਫੱਟੀ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲ ਜੂਗਾ। ਰੇਟ 1,75,000 ਰੁਪਿਆ, ਏਰੀਆ ਮੁਕਤਸਰ ਸਾਹਿਬ। 9417148607, 9417148607, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਵਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ, ਰੇਟ ਕੋਈ ਪੱਕਾ ਨਹੀਂ ਹੁੰਦਾ। ਅੱਗੇ ਜੀ ਟਰਾਲਾ 11 6.5 ਦਾ ਵਿਕਾਊ ਆ, ਜਾਲੀ ਵਾਲਾ ਬੈੱਡ, ਜੈਕ ਵਾਲਾ ਟਰਾਲਾ, ਡਬਲ ਟਾਇਰਾਂ ਦੇ ਵਿੱਚ, ਏਰੀਆ ਮਾਨਸਾ। ਰੇਟ 1,20,000 ਰੁਪਿਆ, ਮੌਕੇ ਤੇ ਮਾਣ ਤਾਣ ਹੋ ਜੂਗਾ। 9478820595। ਵਿੱਚੋਂ ਕੰਡੀਸ਼ਨ ਬਹੁਤ ਵਧੀਆ ਜੀ, ਫਰਸ਼ ਬਿਲਕੁਲ ਨਵੀਂ ਫਰਸ਼ ਆ, ਸਾਰਾ ਟਰਾਲਾ ਵਧੀਆ ਹਾਲਤ ਦੇ ਵਿੱਚ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਹੀਰੋ ਹਾਂਡਾ ਸਪਲੈਂਡਰ ਮੋਟਰਸਾਈਕਲ ਵਿਕਾਊ ਆ, 11 ਮਾਡਲ, ਏਰੀਆ ਮਲੋਟ ਦੇ ਵਿੱਚ। ਰੇਟ 32,000 ਰੁਪਇਆ ਡਿਮਾਂਡ ਹੈ ਜੀ, ਥੋੜਾ ਬਹੁਤ ਮਾਣ ਤਾਣ ਹੋ ਜੂਗਾ। 98774 60608, 98774 60608, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਪੰਜਾਬ ਨੰਬਰ ਸਪਲੈਂਡਰ ਮੋਟਰਸਾਈਕਲ ਖਰੀਦ ਸਕਦੇ ਹੋ ਜੀ। 11 ਮਾਡਲ ਹੈ, ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਹਾਲਤ ਦੇ ਵਿੱਚ, ਇੰਜਨ ਗੇਅਰ ਓਕੇ ਆ। ਅੱਗੇ ਜੀ ਨਰਮਾ, ਮੂੰਗੀ, ਸਰ੍ਹੋਂ, ਮੱਕੀ, ਸਾਰੀਆਂ ਚੀਜ਼ਾਂ ਬੀਜਣ ਵਾਲੀ ਇਹ ਮਸ਼ੀਨ ਆ ਜੀ। 50,000 ਰੁਪਿਆ ਰੇਟ ਹੈ ਇਹਦਾ, ਪਿੰਡ ਗਿਆਨਾ, ਜ਼ਿਲ੍ਹਾ ਬਠਿੰਡਾ ਦੇ ਵਿੱਚ।
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਖਾਦ ਵਾਲੀ ਖੁਰਨੀ ਇਹਦੀ ਅਲੱਗ ਬਣੀ ਹੋਈ ਆ। ਨੰਬਰ ਆ ਜੀ 6239155501, 6239155501 ਤੇ ਫੋਨ ਕਰਕੇ ਤੁਸੀਂ ਇਹ ਮਸ਼ੀਨ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ।
ਮੱਕੀ ਦੇ ਅਚਾਰ ਦੀਆਂ ਆਹ ਗੱਠਾਂ ਵਿਕਾਊ ਆ ਜੀ, ਜੇ ਕਿਸੇ ਵੀਰ ਭਰਾ ਨੇ ਲੈਣੀਆਂ ਹੋਣ। ਪਿੰਡ ਮੱਲਣ ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਆਪਦੇ ਘਰ ਦੀ ਮੱਕੀ ਦੀ ਅਚਾਰ ਦੀਆਂ ਗੱਠਾਂ ਵੀਰਾਂ ਨੇ ਬਣਾਈਆਂ। ਰੇਟ 600 ਰੁਪਏ ਕੁਆਂਟਲ, ਤੋਲ ਕੇ ਲਿਜਾ ਸਕਦੇ ਹੋ, ਗੱਠ ਖੋਲ੍ਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਨੰਬਰ ਜੀ 9855799130, 9855799130। ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਗੱਠਾਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।
ਅੱਗੇ ਗੱਲ ਕਰਦੇ ਹਾਂ ਜੀ, ਹੀਰੋ HF deluxe motorcycle ਵਿਕਾਊ ਆ, 23 ਮਾਡਲ, ਪੰਜਾਬ ਨੰਬਰ ਆ ਜੀ। ਰੇਟ 65,000 ਰੁਪਈਆ, ਸੈਲਫ ਸਟਾਰਟ ਆ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 9463621811, 9463621811। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। 23 ਮਾਡਲ ਹੈ, ਪੰਜਾਬ ਨੰਬਰ ਆ ਜੀ। ਰੇਟ 65,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੈਲਫ ਸਟਾਰਟ ਆ ਜੀ। ਥੋੜ੍ਹਾ ਹੀ ਚੱਲਿਆ ਹੋਇਆ ਮੋਟਰਸਾਈਕਲ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਮੋਟਰਸਾਈਕਲ ਆ, 23 ਮਾਡਲ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੇਟ ਕੋਈ ਪੱਕਾ ਨਹੀਂ ਹੁੰਦਾ ਜੀ, ਰੇਟ ਦੇਖ ਕੇ ਨਾ ਭੱਜਿਆ ਕਰੋ। ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਕੋਈ ਐਡ ਕਰਵਾ ਸਕਦੇ ਹੋ ਫੋਟੋਆਂ ਭੇਜ ਕੇ। ਅੱਗੇ ਜੀ ਪੰਪੇਰੀਅਨ ਨਸਲ ਦੇ ਕਤੂਰੇ ਵਿਕਾਊ ਆ, ਪਿੰਡ ਕੋਟ ਭਾਈ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 7696655588, 7696655588 ਤੇ ਫੋਨ ਕਰਕੇ ਕਤੂਰਿਆਂ ਦੇ ਰੇਟ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਪੰਪੇਰੀਅਨ ਨਸਲ ਦੇ ਕਤੂਰੇ ਆ, ਇੱਕ ਮਹੀਨੇ ਦੇ ਇਹ ਕਤੂਰੇ ਵਿਕਾਊ ਆ ਵੀਰਾਂ ਦੇ, ਪਿੰਡ ਕੋਟ ਭਾਈ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਕੋਲੇ ਆ ਜੀ ਪਿੰਡ ਕੋਟ ਭਾਈ। ਪੰਪੇਰੀਅਨ ਨਸਲ ਦੇ ਕਤੂਰੇ ਆ ਜੀ, ਚੈੱਕ ਕਰ ਸਕਦੇ ਹੋ, ਇੱਕ ਮਹੀਨੇ ਦੇ ਕਤੂਰੇ ਆ ਇਹ। ਅੱਗੇ ਜੀ 3 ਕਿੱਲੇ 4 ਕਨਾਲ ਜ਼ਮੀਨ ਵਿਕਾਊ ਆ, ਰੇਟ 30 ਲੱਖ ਕਿੱਲੇ ਦਾ, ਪਿੰਡ ਗਿਆਨਾ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਵੀਰ ਭਰਾ ਨੇ ਜ਼ਮੀਨ ਲੈਣੀ ਹੋਵੇ, ਵੀਰਾਂ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। 6239155501, 6239155501, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਬਾਰੇ ਹੋਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। 3 ਕਿੱਲੇ 4 ਕਨਾਲ ਜ਼ਮੀਨ ਵਿਕਾਊ ਆ, ਰੇਟ 30 ਲੱਖ ਰੁਪਈਆ ਡਿਮਾਂਡ ਆ ਕਿੱਲੇ ਦੀ, ਪਿੰਡ ਗਿਆਨਾ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਸਾਡੇ WhatsApp number ਤੇ ਫੋਟੋਆਂ ਭੇਜੋ ਜੇ ਕਿਸੇ ਵੀਰ ਭਰਾ ਨੇ।